ਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਸਾਰੇ? ਚੜ੍ਹਦੀ ਕਲਾ ਜੋ ਮਹਾਰਾਜ ਖੁਸ਼ੀਆਂ ਖੇੜੇ ਬਖਸ਼ਣ ਤੁਹਾਨੂੰ ਸਾਰਿਆਂ ਨੂੰ। ਤੇ ਬਾਈ ਆਪਾਂ ਵੀ ਤਿਆਰ ਬਰ ਤਿਆਰ ਆ ਹਮੇਸ਼ਾ ਦੀ ਤਰ੍ਹਾਂ। ਤੇ ਰਾਤੀ ਸੀਸਗੰਜ ਸਾਹਿਬ ਤੋਂ ਆਏ ਸੀਗੇ, ਸੀਸਗੰਜ ਸਾਹਿਬ ਤੋਂ ਆ ਕੇ ਥੋੜਾ ਸੁੱਖ ਲਿੱਤਾ ਤੇ ਹੁਣ ਫੇਰ ਤਿਆਰ ਬਰ ਤਿਆਰ ਆ। ਤੇ ਹੁਣ ਆਪਾਂ ਆਪਣੇ ਦਰਬਾਰਾਂ ਦੇ ਜਿਹੜੇ ਅੱਜ ਸਾਰੇ ਕਾਰਜ ਕਰਾਂਗੇ, ਥੋੜੀ ਸਫਾਈ ਵਗੈਰਾ ਹੈਗੀ ਹੈ, ਚਾਦਰਾਂ ਵਗੈਰਾ ਝਾੜਨੀਆਂ ਨੇ। ਤੇ ਆਪਾਂ ਫੌਜਾਂ ਨੂੰ ਸੱਦਾ ਲਾਤਾ ਸੀ, ਦੀਦਾਰ ਸਿੰਘ ਵਗੈਰਾ ਨੇ, ਤੇ ਉਹਨਾਂ ਨੇ ਆ ਜਾਣਾ ਤੇ ਆਪਾਂ ਫਿਰ ਕੀ ਨਾਮ ਹੈ ਸਫਾਈ ਵਗੈਰਾ ਕਰਾਂਗੇ ਥੋੜੀ ਬਹੁਤ, ਤੇ ਉਹਦੇ ਬਾਅਦ ਦੇਗਾ ਪਾਣੀ ਲਾਵਾਂਗੇ। ਦੇਗਾ ਪਾਣੀ ਛਕ ਕੇ ਫਿਰ ਆਪਣਾ ਅੱਗੇ ਦਾ ਪ੍ਰੋਗਰਾਮ ਕੀ ਆ ਉਹ ਵੀ ਦੇਖਦੇ ਆ। ਤੇ ਚੱਲਦੇ ਆ ਕਿਤੇ ਨਾ ਕਿਤੇ ਗੁਰਦੁਆਰੇ ਸਾਹਿਬ ਦੇ ਅੰਦਰ ਜੋੜ ਮੇਲੇ ਚੱਲ ਰਹੇ ਨੇ, ਤੇ ਕਿੱਥੇ ਦਰਸ਼ਨ ਕਰਨ ਚੱਲਾਂਗੇ, ਕਿਹਦੇ ਨਾਲ ਚੱਲਾਂਗੇ, ਉਹ ਵੇਖਦੇ ਆ ਅੱਗੇ ਅੱਗੇ ਵੀਡੀਓ ਦੇ ਅੰਦਰ। ਤੇ ਬਾਕੀ ਆਪਾਂ ਪਹਿਰਾ ਕਰੀਏ ਆਪਣੇ ਘਰ ਦਾ ਪਹਿਲੇ ਸ਼ੁਰੂ, ਤੇ ਚੱਲਦੇ ਆ ਫਿਰ ਆਨੰਦ ਲੈਂਦੇ ਆ ਵਿਸਾਖੀ ਦਾ। ਤੇ ਬਾਕੀ ਸਾਰਿਆਂ ਨੂੰ ਸਾਡੀ ਫੈਮਿਲੀ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ, ਮਹਾਰਾਜ ਖੁਸ਼ੀਆਂ ਖੇੜੇ ਬਖਸ਼ਣ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀਆਂ ਕਲਾ ਬਖਸ਼ਣ। ਤੇ ਕਰਦੇ ਆ ਆਪਾਂ ਪਹਿਰਾ, ਆਜੋ ਫਿਰ ਹੱਲੇ ਨਾਲ ਚੱਲੀਏ, ਆਜੋ। ਚਲੋ ਜੀ, ਮੈਂ ਪਹਿਲੇ ਤੁਹਾਨੂੰ ਦਰਸ਼ਨ ਕਰਾਉਣਾ ਹਾਂ ਦਰਬਾਰ ਦੇ, ਪਹਿਲੇ ਮਹਾਰਾਜ ਕੇ ਦਰਸ਼ਨ ਕਰ ਲਓ ਜੀ। ਅਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਸਾਹਿਬ ਦੇਵਾ ਜੀ ਨੂੰ ਭਾਵੇ, ਸੋਹਣਿਆ ਲਿਆ ਜਾਵੇ। ਸਤਿ ਸ੍ਰੀ ਅਕਾਲ। ਹੁਣ ਆਪਾਂ ਨਾ ਕੀ ਕਰਨਾ, ਸਫਾਈ ਕਰਨੀ ਹੈ ਸਾਰੀ ਦਰਬਾਰ ਦੀ, ਜਿਹੜੀ ਵਿਛਾਈ ਵਗੈਰਾ ਉਹ ਥੋੜੀ ਕਰਾਂਗੇ ਚੇਂਜ, ਆਪਾਂ ਝਾੜਾ ਝਾੜੀ ਕਰ ਦਾਂਗੇ। ਤੇ ਵਾਹਵਾ ਦਿਨ ਹੋ ਗਏ ਸੀਗੇ ਸਫਾਈ ਨਹੀਂ ਹੋਈ ਸੀ ਦਰਬਾਰ ਦੀ, ਤੇ ਮੈਂ ਕਿਹਾ ਚਲੋ ਅੱਜ ਜੋੜ ਮੇਲਾ ਹੀ ਬਣ ਜਾਊਗਾ, ਆਪਣੇ ਦਰਬਾਰ ਦੀ ਸਫਾਈ ਵਗੈਰਾ ਕਰ ਲੈਂਦੇ ਆ। ਠੀਕ ਹੈ ਜੀ। ਤੇ ਦੀਦਾਰ ਹੋਣਾ ਦਾ ਵੇਟ ਕਰ ਰਹੇ ਹਾਂ, ਦੀਦਾਰ ਸਿੰਘ ਆਇਆ ਨਹੀਂ ਹਾਲੇ। ਮੈਂ ਤੇ ਗੇਟ ਵੀ ਕੁੰਡੀ ਖੋਲ ਕੇ ਰੱਖੀ ਹੋਈ ਹੈ, ਮੈਂ ਕਿਹਾ ਬਾਊ ਆ ਜਾਏਗਾ ਫਟਾਫਟ, ਪਤਾ ਨਹੀਂ ਕਿੱਥੇ ਰਹਿ ਗਿਆ, ਆਇਆ ਨਹੀਂ ਹਾਲੇ ਤੱਕ। ਮੈਂ ਵੇਟ ਹੀ ਕਰੀ ਜਾ ਰਿਹਾ, ਛੇਤੀ ਆ ਜਾਊਗਾ ਨਾ ਫਿਰ ਛੇਤੀ ਛੇਤੀ ਹੱਲਾ ਮਾਰਦੇ ਆ, ਫਿਰ ਅੱਗੇ ਤੁਰਨਾ ਵੀ ਆਪਾਂ ਅੱਗੇ ਵੀ ਜਾਣਾ। ਅੱਜ ਦਾ ਪਲਾਨ ਆਪਣਾ ਬਣ ਰਿਹਾ, ਸਾਰੇ ਫੌਜਾਂ ਇਕੱਠੀਆਂ ਹੋਵਾਂਗੇ, ਤਰਨਜੀਤ ਸਿੰਘ, ਜਸਵਿੰਦਰ ਸਿੰਘ ਵਗੈਰਾ ਹੋਰ ਸਾਰੀ ਆਪਣੀਆਂ ਨਾਲ ਦੀਆਂ ਫੌਜਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਫਿਰ ਦੇਖਦੇ ਹਾਂ ਪਹਿਰਾ ਕਿੱਥੇ ਬਹਿੰਦੇ ਹਾਂ, ਕਿੱਥੇ ਦੇਗਾਂ ਪਾਣੀ ਲਾ ਕੇ ਤੇ ਆਪਾਂ ਬਾਣੀ ਪੜਾਂਗੇ ਸਾਰੇ ਹਨਾ। ਤੇ ਵੇਟ ਕਰੀ ਜਾਂਦੇ ਹਾਂ, ਦੇਖਦੇ ਹਾਂ ਪਹਿਰਾ ਕਿੱਦਾਂ ਪੜਦਾ। ਗਾਲੂ ਫੌਜਾਂ ਆ ਗਈਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਮੁਬਾਰਕਾਂ ਬਾਬਾ ਜੀ ਖਾਲਸੇ ਦਿਵਸ ਦੀਆਂ।
ਤੁਹਾਨੂੰ ਵੀ ਜੀ।
ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ।
ਬਸ ਚੜ੍ਹਦੀ ਕਲਾ। ਫੌਜਾਂ ਨੇ ਆਂਦੀ ਸਾਰੇ ਦਰਬਾਰ ਦੀ ਸਫਾਈ ਵਗੈਰਾ ਦਾ ਅਭਿਆਨ ਸ਼ੁਰੂ ਕਰਤਾ ਹੈ। ਤੇ ਦਰੀਆਂ ਬੁਰੀਆਂ ਆਪਾਂ ਚੱਕਤੀਆਂ ਸਾਰੀਆਂ, ਹੁਣ ਸਾਰਾ ਰਾਜ ਸਾਜ ਬਾਹਰ ਕੱਢ ਕੇ ਤੇ ਆਪਾਂ ਆਸਣ ਲਾਉਂਦੇ ਹਾਂ ਮਹਾਰਾਜ ਕਾ ਬਾਹਰ। ਗੁਰੂ ਜੀ ਮੇਰੇ ਵਾਈ ਵਾਈ ਦਾ ਨਾਮ ਹੀ ਬੜਾ ਖਤਰਨਾਕ ਹੈ, ਪੰਡਿਤ ਜੀ।
ਪੰਡਿਤ ਜੀ, ਕੋਈ ਕੱਪੜਾ ਦਿਓ, ਰੁਮਾਲਾ ਇੱਥੇ ਵਿਛਾਉਣ ਲਈ ਟੇਬਲ ਤੇ। ਚਾਦਰ ਵਗੈਰਾ ਦੇ ਦਿਓ ਬਾਬਾ ਜੀ।
ਲਸਣ ਲੂਸਣ ਨਹੀਂ ਆ ਆਪਣੇ ਕੋਲ, ਬਸ ਸੁੱਕਾ ਰਗੜ ਦੋ।
ਹਾਂ, ਲਿਆਓ ਮੈਨੂੰ, ਜੋ ਦੇ ਰਹੇ ਹੋ ਦੇ ਰਹੇ ਹੋ, ਮੈਂ ਰਗੜਾ ਫਿਰ।
ਇਹਨੂੰ ਜਦ ਭੇਜੋ ਕੁਝ ਬਚਾਉਂਦਾ ਹੀ ਨਹੀਂ ਹੈ। ਹੁਣ ਕਾਲੀ ਮਿਰਚ ਰਹਿ ਗਈਆਂ ਕੱਲੀਆਂ। ਹਰੀ ਇਲਾਇਚੀ ਕਿੱਥੇ ਗਈ ਓਏ?
ਹਰੀ ਇਲਾਇਚੀ ਵੀ ਨਹੀਂ ਸੀਗੀ।
ਕੁਛ ਵੀ ਨਹੀਂ ਸੀ ਦੀਦਾਰ ਦੇ ਕੋਲ।
ਹੈਂ? ਕਾਲੂ ਤਿਆਰ ਬਰ ਤਿਆਰ ਫੌਜਾਂ, ਦੇਗਾਂ ਪਾਣੀ ਲੱਗ ਗਿਆ ਜੀ। ਦੇਗਾਂ ਛਕ ਲਓ ਤੇ ਨਜ਼ਾਰੇ ਲੈ ਲਓ ਫਿਰ। ਆਹ ਗਾਲ ਫੌਜਾਂ ਚੱਕ ਰਹੀਆਂ ਜੀ ਆਪਣੇ ਗ੍ਰੰਥਾਂ ਵਾਲੇ ਡੱਬੇ। ਦਰਬਾਰ ਆਪਣਾ ਸੱਜ ਚੁੱਕਿਆ, ਚੰਦੋਆ ਸਾਹਿਬ ਚੇਂਜ ਹੋ ਗਿਆ ਜੀ। ਤੇ ਸਾਰਾ ਪਹਿਰਾ ਜਿਹੜਾ ਆਪਾਂ ਦਰਬਾਰ ਦਾ, ਦੇਖੋ ਜੀ, ਦਰਸ਼ਨ ਕਰੋ ਪਹਿਲੇ ਤੇ ਸਾਂਭਦਾ ਜੀ। ਤੇ ਫੌਜਾਂ ਬਸ ਡੱਬੇ ਲਿਆ ਰਹੀਆਂ ਅੰਦਰ। ਰੱਖੋ ਜੀ ਰੱਖੋ, ਹੋ ਗਿਆ ਪਹਿਰਾ ਬਸ। ਉਹ ਗੱਲ ਚੱਕਾਂ ਨਾਲ
ਹੋ ਗਿਆ, ਹੋ ਗਿਆ।
ਚਲੋ ਹੋ ਗਿਆ ਸਮਾਨ ਸਾਰਾ ਹੋ ਗਿਆ।
ਹੋਰ।
ਚਲੋ ਆਪਾਂ ਅਰਦਾਸਾਂ ਕਰੀਏ ਹੁਣ ਹੈ ਨਾ ਮਹਾਰਾਜ ਨੂੰ।
ਕਰੋ ਕਰੋ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਫੜਕ ਖੰਡਾ ਸੀ ਹਰਿ ਧਰਮ ਰਾਜ ਤਕ ਛਤਰੀ ਵਿਸ਼ਨੂੰ ਪਾਲ ਭੂਪਾਲ ਭਛ ਭਲ ਭਛ ਰਣ ਗਜਤਰੀ ਰਾਜ ਮੰਦਾ ਰਤਨ ਚੰਡਾ ਈਸ਼ਵਰੀ ਕਰਵਾਰ ਹੈ।
ਰਾਜ ਮੰਦਾ ਪ੍ਰਚੰਡਾ ਈਸ਼ਵਰੀ ਗਰਵਾਰ ਹੈ, ਸਖਤ ਬ੍ਰਹਮੀ ਵੈਸ਼ਨਵੀ ਭਵਾਨੀ।
ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿੱਤਰਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜੋਤੀ ਨਹਿ ਕਲੰਕਾ ਮਹਾਬਲੀ ਤਤਮਾਨ ਹੈ। ਭਵ ਮਾਨ ਕਾ ਖਲਹਾਨ ਕਾ ਰਤਮਾਨ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ ਪੜੈ ਜੋ ਨਿਤ ਛਤਰੀ ਜਾਣੀ ਬਹਿ ਨਿਰਭੀਤ ਰਹੇ।
ਜੀਤ ਰਣਵੀਤ
ਰਹਿਤ ਸਿਧ ਪਾਵੈ ਤਰੀ ਲਹਿ ਵੇਦ ਭੇਦ ਜੋ ਪੜੈ। ਵਿਪਰ ਵੈਸ ਧਨ ਸੁਖ ਸੰਪਦਾ ਧਨ ਧਾਮ ਤਨ ਰੋਗ ਸੂਦਰ ਪਾਏ ਸੁਰ ਅਤੰਕ ਪਤਾ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ।
ਪਾਉ ਮੈਦਾਨ ਮੈਂ ਸ਼ੀਰ।
ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ।
ਗੋਬਿੰਦ ਕਾ ਸੁਨੋ ਖਾਲਸਾ ਵੀਰ, ਫਤਿਹ ਪਾਉ ਮੈਦਾਨ ਮੈਂ ਪਕੜ ਹੱਥ ਸ਼ਮਸ਼ੀਰ।
ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਵਿਆਪਤ ਨਾਮ ਉਚਾਰ ਫਿਰ ਪੁਨਾ ਕਰਿਓ ਪ੍ਰਯੋਗ।
ਵਿਆਪਕ ਨਾਮ ਚਾਰ ਕਰਿਓ ਪ੍ਰਯੋਗ, ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗ।
ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਭੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਮੇਲ ਜਿਨ੍ਹਾਂ ਮਿਲੇ ਆਪ ਜੀ ਕਾ ਨਾਮ ਚਿਤੇ ਆਵੇ। ਗੁਰੂ ਨਾਨਕ
ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅੱਜ ਕੱਲ੍ਹ ਕਰ ਜਾਵੇ ਨਿਹਾਲ ਹੋ ਜਾਵੇ, ਅੱਜ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਕੀ ਜੋਤ, ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਖਾਲਸੇ ਦੀ ਤੇਰੇ ਚੜ੍ਹਦੀ ਕਲਾ ਪਾਤਸ਼ਾਹ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਕਹਿੰਦਾ ਕਿ ਜੋੜੇ ਕੀਤੇ ਹੁਣ ਉਹ ਪਏ ਥੱਲੇ ਥੱਲੇ। ਓਏ
ਦੇਖ ਲੈ ਚਟਕਾ ਦਾਂਗਾ ਇੱਥੇ ਹੀ।
ਹਾਂ ਹਾਂ, ਠੀਕ ਹੈ ਜੀ।
ਚੱਲ ਚੱਲ, ਉਹਨੂੰ ਲੈ ਜਾਓ, ਲੇਟ ਹੋ ਰਿਹਾ ਪਹਿਲੀ। ਠੀਕ ਹੈ ਜੀ, ਓਕੇ।
ਅੱਛਾ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਜੀ ਫਿਰ? ਫੌਜਾਂ ਚਲੇ ਗਈਆਂ ਜੀ ਆਪਣੇ ਕੰਮ ਕੰਮ ਤੇ, ਆਪਣੇ ਆਪਣੇ ਸਾਰਿਆਂ ਨੇ ਜਾਣਾ ਸੀ ਕਿਤੇ ਨਾ ਕਿਤੇ। ਤੇ ਜਿੱਦਾਂ ਗੋਗੀ ਸਿੰਘ ਨੇ ਜਾਣਾ ਸੀਗਾ ਆਪਣਾ ਸੀਗਨ ਸਾਹਿਬ ਦੀਦੀ ਦੇ ਨਾਲ, ਤੇ ਮੈਂ ਹੁਣ ਜਾਣ ਲੱਗਾ ਵਾਂ ਆਪਣਾ ਕੀ ਕਹਿੰਦੇ ਆ, ਹਾਂ, ਦੀਦਾਰ ਸਿੰਘ ਨੇ ਜਾਣਾ ਸੀ ਅਖਾੜੇ, ਤੇ ਮੈਂ ਜਾਣ ਲੱਗਾ ਵਾਂ ਹੁਣ ਬਾਹਰ ਥੱਲੇ ਲਾਡੋ ਰਾਣੀ ਕੱਢਾਂਗੇ ਔਰ ਬਸ ਜਾਣਾ ਹੈ ਹੁਣ ਕਿਤੇ ਨਾ ਕਿਤੇ। ਬਾਈ ਜਸਵਿੰਦਰ ਦੇ ਫੋਨ ਆ ਰਹੇ ਆ, ਜਸਵਿੰਦਰ ਦਾ ਸਮਝ ਲਓ ਸਵੇਰ ਤੋਂ ਮੈਨੂੰ ਫੋਨ ਕਰ ਰਹੇ ਵੈਸੇ ਤੇ ਕਿ ਆਪਾਂ ਜਾਣਾ ਹੈ ਕਿਤੇ, ਕੀ ਬਹਿਣਾ ਹੈ, ਕਿੱਥੇ ਕਰਨਾ ਹੈ, ਕੀ ਕਰਨਾ ਹੈ। ਕੋਈ ਪ੍ਰੋਗਰਾਮ ਅੱਜ ਸਾਡਾ ਮਤਲਬ ਕੱਲ ਰਾਤ ਤੋਂ ਹੀ ਐਵੇਂ ਖਿਚੜੀ ਜਿਹੀ ਪਕੀ ਪਈ ਸੀਗੀ ਅੱਜ ਅੱਜ ਦੇ ਪ੍ਰੋਗਰਾਮ ਲਈ, ਤੇ ਆਪਾਂ ਕਿਤੇ ਨਹੀਂ ਹੋ ਪਾਏ। ਪਰ ਮਹਾਰਾਜ ਨੇ ਪਤਾ ਨਹੀਂ ਕੀ ਖੇਡ ਵਰਤਾਈ ਤੇ ਆਪਣੇ ਦਰਬਾਰ ਵਾਲਾ ਪਹਿਰਾ ਹੋ ਗਿਆ ਵਧੀਆ ਅੱਜ, ਤੇ ਫੌਜ ਆ ਗਈ, ਆਪਣਾ ਦਰਬਾਰ ਸਾਫ਼ ਹੋ ਗਿਆ, ਬਹੁਤ ਸੁੰਦਰ। ਕੱਪੜੇ ਮਹਾਰਾਜ ਕੇ ਵਸਤਰ ਵਗੈਰਾ ਸਾਰੇ ਚੇਂਜ ਕਰਕੇ ਤੇ ਆਪਣਾ ਨਜ਼ਾਰਾ, ਆਪਣਾ ਦੇਗਾ ਪਾਣੀ ਛਕਿਆ, ਹੁਣ ਖਾਇਆ ਖਾਦਾ ਪੀਤਾ, ਠੰਡਾ ਮੁੰਡਾ ਪੀਤਾ, ਨਜ਼ਾਰੇ ਆ ਗਏ ਪੂਰੇ। ਤੇ ਹੁਣ ਫਟਾਫਟ ਨਿਕਲੀਏ ਇੱਥੋਂ ਤੇ ਜੱਸੇ ਬਾਈ ਨੂੰ ਫੋਨ ਕਰੀਏ, ਤੇ ਕੋਈ ਪਲਾਨ ਜਿਹੜਾ ਵੀ ਬਣਦਾ ਹੈ, ਕਿਤੇ ਵੀ ਆਪਾਂ ਮਿਲ ਸਕਦੇ ਹਾਂ ਤੇ ਮਿਲਾਂਗੇ, ਨਹੀਂ ਤੇ ਕੋਈ ਨਾ ਕੋਈ ਗੁਰਦੁਆਰਾ ਸਾਹਿਬ ਸ਼ਹੀਦੀ ਆਪਣਾ ਦਿੱਲੀ ਵਿੱਚ ਆਪਣੇ ਇਤਿਹਾਸਕ ਗੁਰਦੁਆਰੇ ਸਾਹਿਬ ਨੇ, ਕਿਤੇ ਨਾ ਕਿਤੇ ਚੱਲਾਂਗੇ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਦੇਖਦੇ ਹਾਂ ਅੱਜ ਕਿਹੜੇ ਇਤਿਹਾਸਕ ਗੁਰਦੁਆਰੇ 'ਚ ਆਪਾਂ ਦਰਸ਼ਨ ਕਰਾਂਗੇ ਅੱਜ ਚੱਲ ਕੇ, ਤੇ ਤੁਹਾਨੂੰ ਆਪਾਂ ਵੀਡੀਓ ਰਾਹੀਂ ਕਰਾਵਾਂਗੇ ਸਾਰੇ ਦਰਸ਼ਨ। ਠੀਕ ਹੈ ਜੀ, ਚਲਿਏ ਫਿਰ, ਆਓ, let's go. ਮੇਰੇ ਮਾਲਿਕ ਦਇਆ ਕਰੋ, ਓ ਮੇਰੇ ਮਾਲਿਕ ਦਇਆ ਕਰੋ, ਦਇਆ ਕਰ ਮਿਹਰ, ਡੁੱਬਦੇ ਪੱਥਰ ਤਾਰੋ ਮਹਾਰਾਜ। ਚਲਿਏ ਬਸ ਆਪਾਂ ਹੱਲੇ ਨਾਲ ਚਲਿਏ, ਆ ਜਾਓ। ਅੱਜ ਮੇਰੇ ਨਾਲ ਪਤਾ ਨਹੀਂ ਕੀ ਭਾਣਾ ਵਰਤ ਰਿਹਾ। ਜੱਸੇ ਨੂੰ ਫੋਨ ਕਰ ਲਿਆ, ਗੁਰਪ੍ਰੀਤ ਨੂੰ ਫੋਨ ਕਰ ਲਿਆ, ਤਰਨ ਨੂੰ ਫੋਨ ਕਰ ਲਿਆ। ਤਰਨ ਬਾਈ ਆਪਣੇ ਘਰ ਹੈ, ਜਸਵਿੰਦਰ ਸਿੰਘ ਫੋਨ ਨਹੀਂ ਚੱਕ ਰਿਹਾ, ਗੁਰਪ੍ਰੀਤ ਸਿੰਘ ਜਾਂ ਸੁੱਚ ਆਫ ਜਾ ਰਿਹਾ। ਹੁਣ ਮੈਂ ਜਾਵਾਂ ਕਿੱਧਰ? ਮੈਂ ਘਰ ਦੇ ਬਾਹਰ ਨਿਕਲਿਆ, ਮੈਂ ਕਿਹਾ ਚੱਲ ਤੁਹਾਡੇ ਨਾਲ ਇੱਕ ਵਾਰ ਗੱਲਬਾਤ ਕਰ ਲਈਏ, ਉਹਨਾਂ ਨੂੰ ਫੋਨ ਕਰ ਲਈਏ। ਫੋਨ ਲਾਇਆ ਪਰ ਉਹਨਾਂ ਦਾ ਕੋਈ ਕੰਟੈਕਟ ਨਹੀਂ ਹੋ ਪਾ ਰਿਹਾ।
ਹੁਣ ਮੈਂ ਕਿੱਧਰ ਜਾਵਾਂ? ਮੈਂ ਫਸ ਗਿਆ। ਇਕੱਲੇ ਜਾਣ ਦਾ ਮਨ ਨਹੀਂ ਕਰ ਰਿਹਾ। ਆਪਾਂ ਸੋਚਦੇ ਹਾਂ ਕੋਈ ਫੌਜ ਆਪਣੇ ਨਾਲ ਹੋ ਜੇ, ਪਹਿਰਾ ਹੋ ਜੇ। ਕਰਦੇ ਹਾਂ ਕੋਈ ਪਹਿਰਾ, ਦੇਖਦੇ ਹਾਂ ਕੀ ਕਰਦੇ ਹਾਂ, ਨਹੀਂ ਤੇ ਚੱਲਦੇ ਹਾਂ ਫਿਰ ਜਿੱਥੇ ਲਾਡੋ ਲੈ ਜਾਏਗੀ ਫਿਰ ਉੱਥੇ ਹੀ ਜਾਵਾਂਗੇ। ਠੀਕ ਹੈ ਜੀ, ਦੇਖਦੇ ਹਾਂ। ਚਲੋ ਆ ਚਲੀਏ। ਮੌਸਮ ਬੜਾ ਘੈਂਟ ਹੋਇਆ ਪਿਆ ਬਈ, ਨਜ਼ਾਰੇ ਵਾਲਾ। ਖਿੱਚੋਂ ਖਿੱਚ। ਹਾਂਜੀ, ਪਹੁੰਚ ਗਏ ਹਾਂ ਤੇ ਲਾਡੋ ਰਾਣੀ ਆਪਾਂ ਇੱਥੇ ਖੜੀ ਕਰਤੀ ਹੈ ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਬਿਲਕੁਲ ਹੀ, ਤੇ ਸੰਗਤ ਤੇ ਵਾਹਵਾ ਹੁੰਦੀ ਹੈ ਇੱਥੇ, ਕਿਉਂਕਿ ਵਿਸਾਖੀ ਦਾ ਜੋੜ ਮੇਲਾ ਇੱਧਰ ਹੀ ਬਣਾਉਂਦੇ ਆ। ਲੋ ਜੀ, ਪਹਿਲੇ ਸਾਨੂੰ ਫੌਜਾਂ ਦਿਖੀਆਂ। ਆ ਗਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਕਿੱਦਾਂ?
ਜੀ ਫਤਿਹ, ਕੀ ਹਾਲ ਹੈ ਭਾਈ? ਉਹ ਚੜ੍ਹਦੀ।
ਬਾਜ ਬੂਜ ਕਿੱਦਾਂ ਲੈ ਕੇ ਜਾ ਰਹੇ ਹੋ?
ਉਹ ਉਹਨੇ ਸ਼ੀਲਾ ਨੇ
ਫੌਜਾਂ ਆਈਆਂ ਹੋਈਆਂ ਅੰਦਰ ਫੌਜਾਂ?
ਉਹ ਆਈ ਹੈ।
ਚਲੋ ਵਧੀਆ ਵਧੀਆ। ਗੁਰਦੁਆਰਾ ਮਜਨੂ ਕਾ ਟੀਲਾ ਪਹੁੰਚ ਗਏ ਆ ਜੀ ਆਪਾਂ। ਹੁਣ ਰੋਡ ਕ੍ਰੋਸ ਕਰਕੇ ਉੱਧਰ ਚੱਲਾਂਗੇ ਤੇ ਦਰਸ਼ਨ ਕਰਾਉਂਦੇ ਆ ਚੱਲ ਕੇ। ਲੋ ਜੀ, ਜੋੜੇ ਘਰ ਜਾ ਗਏ ਆਪਾਂ। ਗੁਰੂ ਤੇਗ ਬਹਾਦਰ ਸੇਵਕ ਜੱਥਾ ਹੈਗਾ ਜੋੜੇ ਘਰ ਦਾ, ਤੇ ਇੱਥੇ ਸਾਨੂੰ ਸ਼ਾਇਦ ਤਰਨਵੀਰ ਜੀ ਦੇ ਡੈਡੀ ਜਾਂ ਚਾਚਾ ਜੀ ਦੇਖਣ ਨੂੰ ਮਿਲ ਜਾਣਗੇ ਦਰਸ਼ਨ ਕਰਨ ਨੂੰ। ਔਰੇ ਔਰੇ ਚਾਚਾ ਜੀ। ਆਹ ਦੇਖੋ ਜੀ, ਖੂਹ ਦੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਬਾਬਾ ਰਾਮ ਰਾਏ ਸਾਹਿਬ ਜੀ ਜਿਹੜੇ ਸੀ ਨਾ, ਉਹ ਇਹਦੇ ਤੇ ਚੱਦਰ ਵਿਛਾਈ ਔਰੰਗਜ਼ੇਬ ਵੱਲੋਂ, ਤੇ ਉਹ ਚੱਦਰ ਦੇ ਉੱਪਰ ਬਾਬਾ ਰਾਮ ਰਾਏ ਸਾਹਿਬ ਜੀ ਜਿਹੜੇ ਖੂਹ ਦੇ ਉੱਪਰ ਬਹਿ ਗਏ ਸੀਗੇ। ਤੇ ਆਪਾਂ ਇਹਦੀ ਸ਼ਾਰਟ ਵੀਡੀਓ ਵੀ ਤਿਆਰ ਕਰਕੇ ਪਾਈ ਹੋਈ ਹੈ। ਬਾਕੀ ਉੱਥੇ ਦਾ ਜਲ ਜਿਹੜਾ ਉਹ ਛਕਾਉਂਦੀ ਹੈ ਸੰਗਤਾਂ ਨੂੰ। ਹੁਣੀ ਆਪਾਂ ਵੀ ਛਕਾਂਗੇ ਚੱਲ ਕੇ। ਚੱਲਦੇ ਹਾਂ ਜੀ ਹੁਣ ਬਾਹਰ ਨੂੰ। ਤੇ ਇੱਥੇ ਗੁਰੂ ਕੀ ਲਾਡਲੀਆਂ ਫੌਜਾਂ ਸਜੀਆਂ ਹੋਈਆਂ ਜੀ, ਤੇ ਆਪਾਂ ਦੇਗ ਪ੍ਰਸਾਦ ਲਈਏ ਤਾਂ ਬਾਹਰ ਨੂੰ ਚਾਲਾ ਪਾਈਏ, ਫਿਰ ਬਾਹਰ ਦੀਆਂ ਸੰਗਤਾਂ ਦਰਸ਼ਨ ਮੇਲੇ ਕਰਦੇ ਆ ਸੰਗਤਾਂ ਦੇ।
ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਚਲੋ ਜੀ, ਬਾਹਰ ਨੂੰ ਚੱਲੀਏ ਆਪਾਂ। ਜਲ ਛਕ ਲਿਆ, ਪਿਆਸ ਲੱਗੀ ਹੋਈ ਸੀ। ਵਾਹ ਜੀ ਵਾਹ, ਬਾਬਾ ਜੀ ਆਲੂ ਪੂੜੀਆਂ ਮਿਲ ਰਹੀਆਂ ਨੇ। ਇਹ ਕਿੱਥੇ ਮਿਲ ਰਹੀਆਂ ਨੇ? ਚਲੀਏ। ਆਖਿਰ ਮੈਂ ਹੱਲਾ ਮਾਰ ਹੀ ਲਿਆ ਆਲੂ ਪੂੜੀ ਲਈ। ਆਲੂ ਪੂੜੀ ਛਕਦੇ ਹਾਂ ਹੁਣ। ਅਕਾਲ। ਆਪਾਂ ਥੋੜਾ ਜਿਹਾ ਬਾਹਰ ਦਾ ਵਿਊ ਦਿਖਾ ਦਿੰਦੇ ਆ, ਜਿਹੜਾ ਮਸ਼ਹੂਰ ਕਿਲਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਪੈਂਦਾ। ਤੇ ਆ ਗਏ ਇੱਥੇ ਆਪਾਂ। ਉਹ ਦੇਖੋ ਜੀ, ਪਿੱਛੇ ਸਿਗਨੇਚਰ ਬ੍ਰਿਜ ਹੈਗਾ ਤੇ ਇਹ ਥੋੜਾ ਜਿਹਾ ਫੋਟੋ ਫੋਟੋ ਖਿਚਾਉਣ ਲਈ ਵਧੀਆ ਚੀਜ਼ ਆ। ਇੱਥੇ ਸਾਰੇ ਆ ਕੇ ਫੋਟੋ ਫੋਟੋ ਖਿਚਾਉਂਦੇ ਰਹਿੰਦੇ ਆ। ਬਾਕੀ ਗੁਰਦੁਆਰਾ ਸਾਹਿਬ ਉੱਧਰ ਹੈ ਤੇ ਆਹ ਪੰਡਾਲ 'ਚ ਵੱਡਾ ਸਮਾਗਮ ਹੁੰਦਾ, ਆਹ ਵਾਲੇ ਪੰਡਾਲ 'ਚ ਕੀਰਤਨ ਦਰਬਾਰ। ਅਕਾਲ। ਦੀਵਾਨਾਂ ਦੀ ਹੋ ਗਈ ਹੈ ਜੀ ਸਮਾਪਤੀ ਤੇ ਸੰਗਤਾਂ ਹੁਣ ਘਰ ਨੂੰ ਚਾਲੇ ਪਾ ਰਹੀਆਂ ਨੇ। ਫੌਜਾਂ ਵੀ ਆਈਆਂ ਹੋਈਆਂ ਵਾਹਵਾ, ਦਰਸ਼ਨ ਮੇਲੇ ਹੋ ਰਹੇ ਆ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਬਾਬਾ ਜੀ? ਕਿਰਪਾ। ਲੋ ਜੀ, ਗੋਲ ਗੱਪੇ ਖਾਣ ਆ ਗਏ ਆਪਾਂ। ਸਾਡੇ ਅੰਕਲ ਜੀ ਸਾਨੂੰ ਗੋਲ ਗੱਪੇ ਖਿਲਾ ਰਹੇ। ਗੋਲ ਗੱਪੇ, ਆ ਜਾਓ, ਆ ਜਾਓ। ਦਸ ਰੁਪਏ ਦੀ ਇੱਕ ਪਲੇਟ।
दस रुपए के भाई, फ्री सेवा है आज, ਖਾਲਸਾ ਸਾਜਨਾ ਦਿਵਸ ਫ੍ਰੀ ਹੈ।
ਤੋੜਤਾ।
ਪਾਣੀ ਟੇਸਟੀ ਹੈ ਨਾ ਸਰ? ਪਾਣੀ
ਵਧੀਆ।
ਭਾਈ, ਮਿੱਠਾ ਪਾਣੀ ਦੇਣਾ।
भाई, खट्टा मीठा भी कोई आ जाओ।
ਭਾਈ, ਮਿੱਠਾ ਪਾਣੀ ਦੇਣਾ ਭਾਈ।
क्या गिलास तो लेके आ भाई।
ਭਾਈ, ਮਿੱਠਾ ਪਾਣੀ।
पानी
ਕੇਤਲੀ ਨਾਲ ਪਾਣੀ ਪਾ ਲੈਣਾ ਯਾਰ।
वो मिलेगा नहीं, मसाला फंस जाता है।
ਅਰੇ ਨਹੀਂ ਫਸਦਾ।
ਭਾਈ, ਮਿੱਠਾ ਪਾਣੀ।
ਪਾਣੀ ਪਿਲਾ।
ਫਤਿਹ ਬੋਲਾ, ਤੇਰਾ ਵਲੌਗ ਬਣ ਜਾਏਗਾ ਤੇਰੀ।
ਓਏ ਓਏ, ਹੋਰ ਬਾਬਾ ਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵੀਡੀਓ ਬਣਾਉਂਦੇ ਹੋ ਵੀਰ ਜੀ ਤੁਸੀਂ।
ਧੰਨਵਾਦ ਬਾਬਾ ਜੀ, ਧੰਨਵਾਦ ਤੁਹਾਡਾ।
ਫੋਲੋਵਰ ਹੈਗੇ ਜੀ।
ਅਕਾਲ।
ਸਿੰਘ ਵੀ ਫੋਲੋਵਰ ਹੈਗਾ ਤੁਹਾਡਾ। ਚੌਵੀ ਘੰਟੇ ਸ਼ਸਤਰ ਉਠਾ ਕੇ ਮੱਲਾ ਖੇਡਦਾ ਰਹਿੰਦਾ ਤੁਹਾਡੀ ਵੀਡੀਓ ਤੇ।
ਅਕਾਲ, ਧੰਨਵਾਦ ਬਾਬਾ ਜੀ।
ਬਾਬਾ ਜੀ, ਤੁਹਾਡੀ ਵੀਡੀਓ ਚੌਵੀ ਘੰਟੇ ਟੀਵੀ ਤੇ ਲੱਗੀ ਹੁੰਦੀ ਹੈ।
ਅੱਛਾ ਜੀ, ਵਾਹ ਜੀ ਵਾਹ।
ਮੱਲੇ ਦੇਖਦੇ ਰਹਿੰਦੇ ਚੌਵੀ ਘੰਟੇ।
ਵਿਗੜਦਾ ਤੇ ਨਹੀਂ ਹੈ ਦੇਖ ਕੇ?
ਹਾਂਜੀ।
ਦੇ- ਦੇਖ ਕੇ ਵਿਗੜਦਾ ਤੇ ਨਹੀਂ ਹੈ?
ਵੀਰ ਜੀ ਨਹੀਂ, ਸਗੋਂ ਸ਼ਸਤਰਾਂ ਪ੍ਰੇਮ ਵਧਿਆ ਤਾਂ।
ਚਲੋ ਵਧੀਆ ਬਾਬਾ ਜੀ, ਨਜ਼ਾਰੇ ਹੈ ਜੀ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਜੀ ਮੇਲੇ ਵਿੱਚ ਤੇ ਆਪਣੀਆਂ ਫੌਜਾਂ ਆ ਗਈਆਂ ਦਰਸ਼ਨ ਮੇਲੇ ਕਰਕੇ ਸਾਰੀਆਂ। ਤਰਨਜੀਤ ਸਿੰਘ ਅਕਾਲ। ਔਰ ਫੌਜਾਂ ਆਪਣੀਆਂ। ਅ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ ਜੀ ਚਲੋ। ਅਕਾਲ। ਅਕਾਲ। ਅਕਾਲ।
ਆ ਗਏ ਆ ਜੀ ਮੇਲੇ 'ਚ, ਵਿਸਾਖੀ ਦਾ ਮੇਲਾ। ਮੇਲੇ ਦੀਆਂ ਰੌਣਕਾਂ, ਝੂਲੇ। ਆਹ ਸਭ ਤੋਂ ਚੰਗੀ ਝੂਲਾ ਆਉਂਦਾ ਜੀ ਬੱਚਿਆਂ ਲਈ। ਉਹਦੇ ਉਹ ਜਹਾਜ਼ ਵਾਲਾ ਖਤਰਨਾਕ ਹੋ ਗਿਆ, ਹੈਲੀਕਾਪਟਰ ਉੱਪਰ ਗਿਆ ਭਾਈ। ਹਾਂਜੀ, ਤੇ ਆਪਾਂ ਹੁਣ ਪਾਣ ਲੱਗੇ ਆ ਚਾਲੇ। ਬਾਈ ਹੁਣ ਆ ਰਹੇ ਨੇ ਤੇ ਸਾਡੇ ਵੀਰ ਜੀ ਮਿਲੇ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਹੋਰ ਇਹ ਗੱਲ,
ਨਾਲ।
ਵਾਹ ਜੀ ਵਾਹ, ਬਹੁਤ ਵਧੀਆ। ਬਾਈ ਅੱਜ ਤਰਨ ਭਾਜੀ ਵੀ ਨਾ ਲਾਡੋ ਲੈ ਕੇ ਆਏ ਆ, ਲਾਡੋ ਦੀ ਭੈਣ, same colour same model, grey colour Lado. ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ, ਪਹੁੰਚ ਗਏ ਆ ਜੀ। ਫੌਜਾਂ ਤਿਆਰ ਬਰ ਤਿਆਰ।
अरे यार, कौन से रास्ते से आए भाई?
ਅਸੀਂ ਬਾਬਾ ਜੀ ਅੱਗੇ ਜਾ ਕੇ ਬਹੁਤ ਪਿੱਛੇ ਨੂੰ ਆਏ ਆ ਫੇਰ।
इसने काम खराब।
ਆ ਗੱਲ ਬਾਬਾ ਜੀ, ਆਪਾਂ ਨਾ ਹੱਲਾ ਮਾਰਿਆ ਮੈਨੂੰ ਕੇ ਟਿੱਲੇ ਸਾਹਿਬ ਤੋਂ ਤੇ ਆਪਾਂ ਪਹੁੰਚ ਗਏ Gurudwara Bala sahib ਤੇ ਇੱਥੇ ਆਪਾਂ ਦਰਸ਼ਨ ਮੇਲੇ ਕੀਤੇ, ਆਨੰਦ ਆ ਗਿਆ ਪੂਰਾ। ਤੇ ਦੇਗਾਂ ਪਾਣੀ ਹੁਣ ਇੱਥੇ ਲਾਣ ਲੱਗੇ ਆ, ਆ ਜਾਓ।
ਤੇ ਗੁਰਦੇਵ ਬਖਸ਼ਿਸ਼ ਕਰ ਰਹੇ ਨੇ।
ਸ਼੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਹਰਿ।
ਅੰਗੀਠਾ ਮਾਤਾ ਸਾਹਿਬ ਦੇਵਾ ਜੀ ਦਾ। ਅਕਾਲ। ਅੰਗੀਠਾ ਮਾਤਾ ਸੁੰਦਰੀ ਜੀ ਦਾ। ਤੇ ਚੱਲਦੇ ਆਂ, ਦਰਸ਼ਨ ਮੇਲੇ ਕਰਦੇ ਆਂ ਜੀ। ਅਕਾਲ। ਗੱਜ ਕੇ ਜੀ ਗੱਜ ਕੇ ਜਾਵੇ, ਨਿਹਾਲ ਹੋ ਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਭਏ ਸਾਧ ਸੰਭੂ ਭੀਤੰ ਅਭੀਤੇ, ਨਮੋ ਲੋਕ ਮਾਤਾ ਭਲੇ ਸਤਰ ਜੀਤੇ। ਪੜੈ ਮੂੜ ਆਕੋ ਤਨੰ ਧਾਮ ਬਾਢੇ, ਸੁਨਾ ਸੂਮ ਸੋਫੀ ਲੜੈ ਜੁੱਧ ਗਾਢੇ। ਜਗੈ ਰੈਣ ਜੋਗੀ ਜਪੈ ਜਾਪ ਆਕੋ, ਤਰਾ ਪਰਮ ਜੋਗੰ ਲਹਾ ਸਿੱਧ ਤਾਕੋ। ਬਣਾਇਆ ਹੈ ਵਿਦਿਆਰਥੀ ਵਿਦਿਆ ਹੇਤੰ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪ ਜੀ ਕੇ ਗੁਰੂ ਪੰਥ ਖਾਲਸੇ ਜੀ ਕਾ ਚੌ ਕੁੰਟੋ ਮੇਹੋ ਰਾਜ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ। ਹੁਕਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਗੁਰੂ ਭਲਾ ਆਪ ਜੀ ਕੀ ਵਰਤੇ ਜੀ ਮਹਾਰਾਜ। ਪਾਤਸ਼ਾਹ ਜੀ ਕਰੋ ਕਿਰਪਾ, ਸੁਖ ਹੋਵੇ, ਨਾਮ ਚਿਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਅਕਾਲ।
ਸਾਚਾ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਵਾਲੇ ਕੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ
ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ।
ਫੌਜਾਂ ਤੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸਿੱਖ ਦੇ ਪਾਤਸ਼ਾਹ ਜੀਓ, ਆਪ ਜੀ ਕਾ ਖਾਲਸਾ ਜਪੈ
ਅਕਾਲ ਅਕਾਲ ਅਕਾਲ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਪੰਥ ਵਾਲੀ ਸਰਬੰਦਾਨੀ ਸਾਹਿਬੇ ਕਮਾਲ, ਕਲਗੀਧਰ ਮਹਾਰਾਜ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ।
ਗੁਰਬਰਿਆ ਅਕਾਲ
ਦੇਗ ਤੇਗ ਫਤਿਹ। ਗੁਰੂ ਪੰਥ ਗੁਰੂ ਗ੍ਰੰਥ ਸਾਹਿਬ ਜੀ ਕੀ।
ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਣ ਲੱਗੇ ਆ ਜੀ।
ਨਹੀਂ ਬਾਬਾ ਜੀ, ਹਲੋ।
ਖਾਲਸਾ ਜੀ, ਚਲੀਏ? ਪਿਆਰਿਓ।
फिर रेडी है क्योंकि ये गोरा है।
भाई, ये तो बहुत बुरा है।
ਚਲੀਏ? ਨਹੀਂ, ਗੋਰਾ ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ।
ये देखना, फोटो में फर्क पता लगता है, देख।
ਉਹ ਭਾਈ, ਕਿਆ ਫੋਟੋ ਆਈ ਹੈ।
फोटो में फर्क पता लगता है।
ਐਂਡ ਐਂਡ ਆ ਜਿਓ। ਚਲੋ ਚੰਗਾ ਫਿਰ, ਕੋਈ ਨਾ, ਹਨਾ।
ਮੇਰਾ ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਖਾਲਸੇ ਪੰਥ ਨੂੰ, ਮਹਾਰਾਜ ਖਾਲਸੇ ਪੰਥ ਜੀ ਕੀਆਂ ਸਾਜਨਾ ਦਿਵਸ ਜੀ ਕੀਆਂ ਲੱਖ ਲੱਖ ਬੇਅੰਤ ਬੇਅੰਤ ਵਧਾਈਆਂ ਜੀ।
ਲੱਖ ਲੱਖ ਵਧਾਈ, ਬੇਅੰਤ ਵਧਾਈਆਂ, ਕਰੋੜੋ ਕਰੋੜੋ ਵਧਾਈਆਂ। ਪਾਤਸ਼ਾਹ ਗੁਰੂ ਪੰਥ ਖਾਲਸੇ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ, ਸਾਰੀਆਂ
ਪਾਤਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਫੌਜਾਂ ਨੂੰ ਤਿਆਰ ਬਰ ਤਿਆਰ ਰੱਖੇ, ਬਾਣੀ ਬਾਣੇ ਦੇ ਧਾਰਨੀ ਬਣਾ ਕੇ ਰੱਖਣ ਮਹਾਰਾਜ।
ਅਕਾਲ।
ਅਕਾਲ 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 ਜਪਾਨ ਬਸ। ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾਲੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਖਾਲਸੇ ਨੂੰ ਭਾਵੇ ਨਿਹਾਲ ਹੋ ਜਾਵੇ।
ਸਤਿ ਸ਼੍ਰੀ
ਸਤਿ ਸ੍ਰੀ
ਸਤਿ ਸ੍ਰੀ
ਅਕਾਲ
ਅਕਾਲ।
ਅਕਾਲ।
ਅਕਾਲ। ਚਲੋ ਜੀ ਲਾਡੋ ਰਾਣੀ ਜੀ, ਚਲਿਏ।
ਵਾਹਿਗੁਰੂ।
ਵਿਸਾਖੀ ਦਾ ਜੋੜ ਮੇਲਾ, ਨਜ਼ਾਰੋ ਨਜ਼ਾਰੇ ਲਿਆ, ਚਾਲੇ ਪਾਤੇ ਆ। ਹੁਣ ਆਪਾਂ ਜਾ ਰਹੇ ਹਾਂ ਘਰ ਆਪਣੇ ਤੇ ਬਹੁਤ ਵਧੀਆ ਲੋਕੇਸ਼ਨ ਹੈ ਜਿੱਥੇ ਮੇਰੀ ਬਾਈਕ ਲਾਡੋ ਰਾਣੀ ਚੱਲ ਰਹੀ ਹੈ ਇਸ ਟਾਈਮ। ਹਾਲ ਹੈ ਜੀ, ਆ ਗਏ ਆਪਣੇ ਘਰ ਜੀ। ਔਰ ਭਾਈ ਅੱਜ ਤੇ ਸਮਾਂ ਹੋ ਗਿਆ ਵਾਹਵਾ ਜ਼ਿਆਦਾ ਤੇ ਬਹੁਤ ਜ਼ਿਆਦਾ ਥਕਾਨ ਵੀ ਹੋ ਗਈ ਆ। ਤੇ ਆਪਾਂ ਕੀ ਕਰੀਏ, ਆਰਾਮ ਕਰਦੇ ਹਾਂ, ਸਵੇਰੇ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।